ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਅਸੀਂ ਇੱਕ ਵਾਰ ਫਿਰ ਪਰਮੇਸ਼ਰ ਦੇ ਵਚਨਾਂ ਨੂੰ ਸਿੱਖਣ ਦੇ ਲਈ ਜਾ ਰਹੇ ਹਾਂ। Part 1 ਦੇ ਵਿੱਚ ਅਸੀਂ ਪਿਛਲੀ ਵਾਰ ਸਿੱਖਿਆ ਸੀ, ਕਹਾਉਤਾਂ ਦੀ ਕਿਤਾਬ 14 ਅਧਿਆਇ 1 ਵਚਨ ਦੀ ਪਹਿਲੀ ਲਾਈਨ ਤੇ ਅਸੀਂ ਮਨਨ ਕੀਤਾ ਸੀ ਔਰ ਅਸੀਂ ਸਿੱਖਿਆ ਸੀ ਕਿ ਇੱਕ ਬੁੱਧਵਾਨ ਤੀਵੀਂ ਦੇ ਵਿੱਚ ਕਿਹੜੇ-ਕਿਹੜੇ ਗੁਣ ਹੋਣੇ ਚਾਹੀਦੇ ਆ। ਅੱਜ ਅਸੀਂ ਵਚਨ ਦੇ ਵਿੱਚੋਂ ਇੱਕ ਇਸਤਰੀ ਦੇ ਬਾਰੇ ਸਿੱਖਣ ਦੇ ਲਈ ਜਾ ਰਹੇ ਹਾਂ, ਜਿਸ ਨੇ ਆਪਣੇ ਘਰਾਣੇ ਤੇ ਆਉਣ ਵਾਲੀ ਮੁਸੀਬਤ ਨੂੰ ਰੋਕ ਦਿੱਤਾ। ਸੋ ਆਈਏ ਅਸੀਂ ਪੜ੍ਹਾਂਗੇ ਪਹਿਲਾ ਸੈਮੂਅਲ, ਉਸ ਦਾ 25 ਅਧਿਆਇ, ਉਸ ਦਾ 1 ਵਚਨ। ਇੱਥੇ ਲਿਖਿਆ, ਸੈਮੂਅਲ ਮਰ ਗਿਆ ਅਤੇ ਇਸਰਾਈਲੀਆਂ ਨੇ ਇਕੱਠਿਆਂ ਹੋ ਕੇ ਉਹਦਾ ਸੋਗ ਕੀਤਾ ਅਤੇ ਰਮਾਹ ਦੇ ਵਿੱਚ ਉਹਦੇ ਹੀ ਘਰ ਉਹਨੂੰ ਦੱਬ ਦਿੱਤਾ ਅਤੇ ਦਾਊਦ ਉੱਠ ਕੇ ਪਰਾਨ ਦੀ ਉਜਾੜ ਵੱਲ ਚਲਾ ਗਿਆ। ਇਹ ਸੈਮੂਅਲ ਕੌਣ ਸੀ? ਸੈਮੂਅਲ ਨਬੀ ਸੀ ਜੋ ਪਰਮੇਸ਼ਰ ਦੀ ਆਵਾਜ਼ ਨੂੰ ਸੁਣਦਾ ਤੇ ਦੂਸਰਿਆਂ ਤੱਕ ਪਹੁੰਚਾਉਂਦਾ ਸੀ। ਸੋ ਜਦੋਂ ਉਸ ਦੀ ਮੌਤ ਹੋਈ ਤਾਂ ਇਸਰਾਈਲੀ ਇੱਕ ਵਾਰ ਨਿਰਾਸ਼ ਹੋਏ, ਇੱਕ ਵਾਰ ਡਾਵਾਂ ਡੋਲ ਹੋ ਗਏ, ਕਿਉਂਕਿ ਇੱਕ ਇੰਪੋਰਟੈਂਟ ਪਰਸਨ ਸੀ। ਇਹ ਉਹੀ ਸੈਮੂਅਲ ਸੀ ਜਿਸ ਨੇ ਦਾਊਦ ਨੂੰ ਮਸਹ ਕੀਤਾ ਸੀ। ਦਾਊਦ ਰਾਜਾ ਬਣਿਆ ਨਹੀਂ, ਲੇਕਿਨ ਰਾਜ ਦੇ ਬਿਲਕੁਲ ਕਰੀਬ ਸੀ। ਜਦੋਂ ਸ਼ਾਉਲ ਨੂੰ ਪਤਾ ਲੱਗਾ ਤਾਂ ਉਹ ਦਾਊਦ ਦੇ ਨਾਲ ਜਲਨ ਕਰਨ ਲੱਗਾ, ਜਿਸ ਕਾਰਨ ਦਾਊਦ ਆਪਣੇ 600 ਜਵਾਨਾਂ ਦੇ ਨਾਲ ਉਜਾੜ ਦੇ ਵਿੱਚ ਚਲਾ ਗਿਆ। ਅੱਗੇ ਲਿਖਿਆ, ਮਾਉਨ ਵਿੱਚ ਇੱਕ ਮਨੁੱਖ ਸੀ ਜਿਸ ਦਾ ਕਾਰੋਬਾਰ ਕਰਮਲ ਵਿੱਚ ਸੀ। ਇਹ ਅਮੀਰ ਵਿਅਕਤੀ ਆ, ਇਸ ਕੋਲ ਧਨ ਦੌਲਤ ਆ, 3000 ਭੇਡਾਂ, 1000 ਬੱਕਰੀ ਆ। ਇਸ ਦਾ ਨਾਮ ਸੀ ਨਬਾਲ, ਲੇਕਿਨ ਸੁਭਾਅ ਦੇ ਪੱਖੋਂ ਇਹ ਅੱਛਾ ਵਿਅਕਤੀ ਨਹੀਂ ਸੀ। ਇਸ ਦੀ ਪਤਨੀ ਦਾ ਨਾਂ ਸੀ ਅਬੀਗੇਲ। ਲਿਖਿਆ, ਸਿਆਣੀ ਸੀ ਤੇ ਖੂਬਸੂਰਤ ਸੀ। ਇਹ ਕੰਬੀਨੇਸ਼ਨ ਸਾਨੂੰ ਦੁਨੀਆ ਦੇ ਵਿੱਚ ਬਹੁਤ ਘੱਟ ਮਿਲਦਾ ਕਿ ਇੱਕ ਔਰਤ ਜਿਹੜੀ ਉਹ ਸਿਆਣੀ ਵੀ ਹੋਵੇ ਤੇ ਖੂਬਸੂਰਤ ਵੀ ਹੋਵੇ। ਸੋ ਅਬੀਗੇਲ 'ਚ ਸਾਨੂੰ ਇਹ ਦੋਨੇ ਚੀਜ਼ਾਂ ਨਜ਼ਰ ਆ ਰਹੀਆਂ। ਅੱਗੇ ਲਿਖਿਆ, ਜਦੋਂ ਦਾਊਦ ਉਜਾੜ ਦੇ ਵਿੱਚ ਰਹਿ ਰਿਹਾ ਤਾਂ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਭੋਜਨ ਦੇ ਲਈ ਉਹਨਾਂ ਨੂੰ ਸ਼ਿਕਾਰ ਕਰਨਾ ਪੈਂਦਾ। ਉੱਧਰ ਹੀ ਜਦੋਂ ਨਬਾਲ ਦੇ ਸੇਵਕ ਜਿਹੜੇ ਰਹਿ ਰਹੇ ਆ, ਚਰਵਾਹੇ ਰਹਿ ਰਹੇ, ਜਿਹੜੇ ਭੇਡਾਂ ਨੂੰ ਪਾਲਦੇ ਆ, ਉੱਨ ਕਤਰਨ ਦਾ ਜਿਹੜਾ ਕਾਰੋਬਾਰ ਉਹਨਾਂ ਦਾ ਚੱਲਦਾ ਏ, ਇੱਕ ਫੈਸਟੀਵਲ ਮਨਾਇਆ ਜਾ ਰਿਹਾ। ਜਦੋਂ ਦਾਊਦ ਨੂੰ ਇਹ ਖਬਰ ਮਿਲਦੀ ਆ, ਉਸ ਫੈਸਟੀਵਲ ਜਿਹੜਾ ਤਿਉਹਾਰ ਮਨਾਉਂਦੇ ਆ, ਉਦੋਂ ਲੋਕ ਦਇਆ ਵਿਖਾਉਂਦੇ ਆ, ਤਰਸ ਕਰਦੇ ਆ। ਸੋ ਦਾਊਦ ਨੇ ਸੋਚਿਆ ਕਿ ਆਪਣੇ 10 ਜਵਾਨਾਂ ਨੂੰ ਨਬਾਲ ਦੇ ਕੋਲ ਭੇਜਿਆ ਜਾਵੇ ਔਰ ਉਸ ਤੋਂ ਭੋਜਨ ਦੀ ਮੰਗ ਕੀਤੀ ਜਾਵੇ। ਜਦੋਂ 10 ਜਵਾਨ ਨਬਾਲ ਦੇ ਕੋਲ ਪਹੁੰਚਦੇ ਆ ਤੇ ਉਹਨਾਂ ਦੇ ਵਿੱਚ ਬਹੁਤ ਸਾਰੀ ਗੱਲਬਾਤ ਹੁੰਦੀ ਆ ਔਰ ਦਾਊਦ ਦੇ ਬਾਰੇ ਉਹ ਕਹਿੰਦੇ ਆ ਕਿ ਦਾਊਦ ਉਹਨਾਂ ਦੇ ਪੁੱਤਰ ਨੇ ਸਾਨੂੰ ਇੱਥੇ ਭੇਜਿਆ। ਪੁੱਤਰ ਉਹਨੇ ਇਸ ਲਈ ਆਖਿਆ ਕਿਉਂਕਿ ਨਬਾਲ ਤੋਂ ਦਾਊਦ ਕਾਫੀ ਉਮਰ ਦੇ ਵਿੱਚ ਛੋਟਾ ਸੀ। ਲੇਕਿਨ ਨਬਾਲ ਨੇ ਆਪਣੇ ਸੁਭਾਅ ਦੇ ਕਾਰਨ ਬਹੁਤ ਬੁਰੀਆਂ ਗੱਲਾਂ ਦਾਊਦ ਦੇ ਬਾਰੇ ਆਖੀਆਂ, ਇੱਥੋਂ ਤੱਕ ਕਿ ਦਾਊਦ ਨੂੰ ਇੱਕ ਨੌਕਰ ਵੀ ਆਖਿਆ ਔਰ ਉਸਨੇ ਭੋਜਨ ਦਾ ਕੋਈ ਵੀ ਇੰਤਜ਼ਾਮ ਕਰਨ ਦੇ ਲਈ ਹਾਂ ਨਹੀਂ ਕੀਤੀ, ਜਿਸ ਕਾਰਨ ਉਹ ਜਿਹੜੇ ਸੈਨਿਕ ਸੀ ਉਹ ਵਾਪਸ ਆ ਗਏ, ਜਿਹੜੇ ਉਹਨਾਂ ਨੇ ਆਣ ਕੇ ਦਾਊਦ ਨੂੰ ਸਾਰੀਆਂ ਗੱਲਾਂ ਦੱਸੀਆਂ। ਸੋ ਜਦੋਂ ਉਹਨਾਂ ਦਾਊਦ ਨੂੰ ਸਾਰੀ ਗੱਲਬਾਤ ਦੱਸੀ ਤਾਂ ਦਾਊਦ ਗੁੱਸੇ ਨਾਲ ਭਰ ਗਿਆ ਔਰ ਨਬਾਲ ਦੇ ਘਰਾਣੇ ਨੂੰ ਖਤਮ ਕਰਨ ਦਾ ਉਸਨੇ ਫੈਸਲਾ ਲੈ ਲਿਆ। ਉਸਨੇ ਆਪਣੇ ਜਵਾਨਾਂ ਨੂੰ ਨਾਲ ਲਿਆ, ਤਲਵਾਰਾਂ ਨੂੰ ਬੰਨ੍ਹ ਲਿਆ ਔਰ ਇਸ ਕੰਮ ਨੂੰ ਕਰਨ ਦੇ ਲਈ ਉਹ ਚੱਲ ਪਏ।
ਅਸੀਂ ਦੇਖਦੇ ਹਾਂ ਕਿ ਦਾਊਦ ਨੇ ਪਾਪ ਕਰਨ ਦੇ ਲਈ ਕਿੰਨੀ ਕਾਹਲੀ ਕੀਤੀ ਔਰ ਉਧਰੋਂ ਜਦੋਂ ਪਾਪ ਕਰਨ ਦੇ ਲਈ ਆ ਰਿਹਾ ਤੇ ਇੱਧਰ ਅਸੀਂ ਦੇਖਦੇ ਹਾਂ ਇੱਕ ਸੇਵਕ ਜਿਹੜਾ ਨਬਾਲ ਦਾ, ਉਹਨੇ ਸਾਰੀ ਗੱਲਬਾਤ ਸੁਣ ਲਈ ਸੀ। ਉਹਨੇ ਆਣ ਕੇ ਅਬੀਗੇਲ ਨੂੰ ਸਾਰੀ ਗੱਲਬਾਤ ਦੱਸ ਦਿੱਤੀ। ਉਹਨੇ ਦੱਸਿਆ ਦਾਊਦ ਦੇ ਬਾਰੇ ਕਿ ਦਾਊਦ ਇੱਕ ਅੱਛਾ ਵਿਅਕਤੀ ਆ, ਉਸ ਦੇ ਜਿਹੜੇ ਜਵਾਨ ਸੀ ਉਹਨਾਂ ਨੇ ਵੀ ਉਧਰ ਉਜਾੜ ਦੇ ਵਿੱਚ ਸਾਡੀਆਂ ਭੇਡਾਂ ਦੀ ਰੱਖਿਆ ਕੀਤੀ ਸੀ, ਲੇਕਿਨ ਸਾਡੇ ਸੁਆਮੀ ਨਬਾਲ ਨੇ ਉਹਨਾਂ ਨੂੰ ਬਹੁਤ ਬੁਰੀਆਂ ਗੱਲਾਂ ਆਖ ਕੇ ਇਹ ਭੋਜਨ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਉਹਨਾਂ ਨੂੰ ਮੋੜ ਦਿੱਤਾ। ਸੋ ਅਬੀਗੇਲ ਨੇ ਜ਼ਿਆਦਾ ਦੇਰ ਨਹੀਂ ਲਾਈ, ਉਸਨੇ ਜਲਦੀ ਕੀਤੀ ਔਰ ਕੁਝ ਰਾਸ਼ਨ ਦਾ ਉਹਨੇ ਇੰਤਜ਼ਾਮ ਕੀਤਾ। ਜਦੋਂ ਅਸੀਂ 18 ਵਚਨ ਪੜ੍ਹਦੇ, ਸਾਰੇ ਰਾਸ਼ਨ ਦੇ ਬਾਰੇ ਉੱਥੇ ਲਿਖਿਆ, ਉਹਨੇ ਖੋਤਿਆਂ ਦੇ ਉੱਤੇ ਲਦਵਾ ਕੇ ਆਪਣੇ ਟਹਿਲੂਆਂ ਨੂੰ ਆਖਿਆ, ਤੁਸੀਂ ਅੱਗੇ ਅੱਗੇ ਚੱਲੋ ਤੇ ਮੈਂ ਤੁਹਾਡੇ ਮਗਰ ਆਉਂਦੀ ਹਾਂ। ਸੋ ਇੱਧਰੋਂ ਅਬੀਗੇਲ ਪਾਪ ਨੂੰ ਰੋਕਣ ਦੇ ਲਈ ਕਾਹਲੀ ਕਰ ਰਹੀ ਆ। ਸੋ ਰਸਤੇ 'ਚ ਦੋਵਾਂ ਦੀ ਮੁਲਾਕਾਤ ਹੋ ਜਾਂਦੀ ਆ। ਦਾਊਦ ਨੂੰ ਦੇਖਦਿਆਂ ਸਾਰ ਅਬੀਗੇਲ ਮੂੰਹ ਪਰਨੇ ਡਿੱਗ ਪੈਂਦੀ ਆ ਔਰ ਇੱਕ ਗੱਲ ਕਹਿਣ ਦੀ ਉਹਦੇ ਤੋਂ ਮਨਜ਼ੂਰੀ ਲੈਂਦੀ ਆ ਔਰ ਕਹਿੰਦੀ ਕਿ ਮੈਨੂੰ ਇੱਕ ਗੱਲ ਆਖਣ ਦੀ ਪ੍ਰਵਾਨਗੀ ਦਿੱਤੀ ਜਾਵੇ। ਨਬਾਲ ਦੀ ਪੱਖੋਂ ਮਾਫੀ ਮੰਗਦੀ ਆ। ਉਹ ਕਹਿੰਦੀ ਆ ਕਿ ਦਾਊਦ, ਤੁਸੀਂ ਰਾਜਾ ਬਣਨਾ ਹੈ, ਰਾਜਾ ਬਣਨ ਤੋਂ ਪਹਿਲਾਂ ਤੁਸੀਂ ਖੂਨ ਨਾ ਕਰੋ, ਤੁਸੀਂ ਉਸ ਨੂੰ ਮਾਫ ਕਰ ਦਿਓ ਔਰ ਮੈਂ ਕੁਝ ਭੇਟਾਂ ਲਿਆਈ ਆ, ਉਹਨਾਂ ਨੂੰ ਸਵੀਕਾਰ ਕਰੋ। ਮੇਰਾ ਪਤੀ ਨਬਾਲ ਜਿਹੜਾ ਜਿਸ ਤਰ੍ਹਾਂ ਦਾ ਉਹਦਾ ਨਾਮ ਆ, ਉਸੇ ਤਰ੍ਹਾਂ ਉਹਦੇ ਅੰਦਰ ਮੂਰਖਤਾਈ ਭਰੀ ਹੋਈ ਆ, ਤੁਸੀਂ ਉਹਦੇ ਵੱਲ ਨਾ ਵੇਖੋ। ਸੋ ਉਹਦੀਆਂ ਗੱਲਾਂ ਦਾ ਅਸਰ ਜਿਹੜਾ ਉਹ ਦਾਊਦ ਦੇ ਉੱਤੇ ਹੁੰਦਾ, ਕਿਉਂਕਿ ਉਹਨੇ ਬੁੱਧ ਦੇ ਨਾਲ ਆਪਣਾ ਮੂੰਹ ਖੋਲ੍ਹਿਆ ਸੀ। ਸੋ ਦਾਊਦ ਉਹਨੂੰ ਮੁਬਾਰਕ ਕਹਿੰਦਾ ਹੈ ਔਰ ਕਹਿੰਦਾ ਹੈ ਕਿ ਯਹੋਵਾ ਨੇ ਹੀ ਤੈਨੂੰ ਮੇਰੇ ਲਈ ਘੱਲਿਆ ਹੈ। ਸੋ ਉਹ ਕਹਿੰਦਾ ਕਿ ਤੂੰ ਅੱਜ ਪਾਪ ਕਰਨ ਤੋਂ ਮੈਨੂੰ ਕੀ ਕਰ ਦਿੱਤਾ ਹੈ? ਰੋਕ ਦਿੱਤਾ ਹੈ। ਉਹਨੇ ਆਖਿਆ, ਤੂੰ ਸੁੱਖ ਸਾਂਦ ਨਾਲ ਘਰ ਜਾ, ਔਰ ਜਿਹੜੀਆਂ ਭੇਟਾਂ ਉਹ ਲੈ ਕੇ ਗਈ, ਉਹ ਦਾਊਦ ਨੇ ਸਵੀਕਾਰ ਕੀਤੀਆਂ। ਜਦ ਅਬੀਗੇਲ ਘਰ ਪਹੁੰਚਦੀ ਆ ਤਾਂ ਉਹ ਨਬਾਲ ਨੂੰ ਸੋਚਦੀ ਕਿ ਮੈਂ ਸਭ ਕੁਝ ਨਬਾਲ ਨੂੰ ਦੱਸਦੀ ਆ। ਜਦ ਉਹ ਨਬਾਲ ਦੇ ਕੋਲ ਜਾਂਦੀ ਆ ਤੇ ਵਚਨ 'ਚ ਲਿਖਿਆ ਉਹ ਨਸ਼ੇ ਦੇ ਵਿੱਚ ਸੀ, ਤਾਂ ਅਬੀਗੇਲ ਨੇ ਸੋਚਿਆ ਕਿ ਹੁਣ ਇਸ ਨਾਲ ਗੱਲ ਨਹੀਂ ਕਰਨੀ, ਮੈਂ ਸਵੇਰੇ ਇਸ ਨਾਲ ਗੱਲ ਕਰਾਂਗੀ। ਸੋ ਜਦੋਂ ਸਵੇਰ ਹੁੰਦੀ ਆ ਤੇ ਅਬੀਗੇਲ ਨਬਾਲ ਦੇ ਨੂੰ ਸਾਰੀਆਂ ਗੱਲਾਂ ਦੱਸਦੀ ਆ, ਲੇਕਿਨ ਨਬਾਲ ਜਿਹੜਾ ਉਹ ਅੱਗੋਂ ਇਸ ਤਰ੍ਹਾਂ ਹੋ ਚੁੱਕਾ ਹੈ ਜਿਸ ਤਰ੍ਹਾਂ ਪੱਥਰ ਹੋਵੇ, ਜਿਸ ਤਰ੍ਹਾਂ ਉਸਦੇ ਦਿਲ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੋਵੇ। ਸੋ 10 ਦਿਨਾਂ ਤੱਕ ਉਹ ਇਸ ਤਰ੍ਹਾਂ ਹੀ ਰਿਹਾ ਔਰ ਵਚਨ 'ਚ ਲਿਖਿਆ ਯਹੋਵਾ ਨੇ ਉਹਨੂੰ ਮਾਰਿਆ ਤੇ ਉਹ ਮਰ ਗਿਆ। ਸੋ ਜਦੋਂ ਦਾਊਦ ਨੂੰ ਖਬਰ ਮਿਲਦੀ ਆ ਕਿ ਅਬੀਗੇਲ ਦਾ ਪਤੀ ਨਬਾਲ ਮਰ ਚੁੱਕਾ, ਤਾਂ ਉਹ ਆਪਣੇ ਟਹਿਲੂਆਂ ਨੂੰ ਅਬੀਗੇਲ ਦੇ ਕੋਲ ਭੇਜਦਾ ਹੈ ਕਿ ਉਸ ਨੂੰ ਆਪਣੀ ਪਤਨੀ ਬਣਾਵੇ, ਕਿਉਂਕਿ ਇੱਕ ਸਮਝਦਾਰ ਇਸਤਰੀ ਸੀ। ਦਾਊਦ ਨੇ ਸੋਚਿਆ ਕਿ ਮੇਰੇ ਘਰ 'ਚ ਹੋਣੀ ਚਾਹੀਦੀ ਆ। ਸੋ ਅਬੀਗੇਲ ਖਬਰ ਮਿਲਦਿਆਂ ਹੀ ਦਾਊਦ ਦੀ ਪਤਨੀ ਬਣਨ ਦੇ ਲਈ ਤਿਆਰ ਹੋ ਜਾਂਦੀ ਆ। ਸੋ ਇਸ ਦੇ ਆਤਮਿਕ ਅਰਥ ਨੂੰ ਅਸੀਂ ਦੇਖਾਂਗੇ। ਅਬੀਗੇਲ ਜਿਹੜੀ ਉਹ ਕਲੀਸਿਆ ਨੂੰ ਦਰਸਾਉਂਦੀ, ਨਬਾਲ ਸਾਡੇ ਪੁਰਾਣੇ ਪਾਪਮਈ ਸੁਭਾਅ ਨੂੰ ਦਰਸਾਉਂਦਾ ਜਾਂ ਸੰਸਾਰ ਨੂੰ ਦਰਸਾਉਂਦਾ ਹੈ, ਔਰ ਦਾਊਦ ਪ੍ਰਭੂ ਯਿਸੂ ਮਸੀਹ ਨੂੰ ਦਰਸਾਉਂਦਾ ਹੈ।
ਜਿੰਨਾ ਚਿਰ ਸਾਡਾ ਪਾਪਮਈ ਸੁਭਾਅ ਮਰ ਨਹੀਂ ਜਾਂਦਾ, ਪਰਮੇਸ਼ਵਰ ਦੀ ਵੱਲੋਂ ਮਰਨਾ ਹੈ, ਮਰ ਨਹੀਂ ਜਾਂਦਾ, ਓਨਾ ਚਿਰ ਅਸੀਂ ਦਾਊਦ ਦੇ ਕੋਲ ਨਹੀਂ ਜਾ ਸਕਦੇ। ਸੋ ਅੱਜ ਅਸੀਂ ਅਬੀਗੇਲ ਦੇ ਜੀਵਨ ਤੋਂ ਬਹੁਤ ਸਾਰੀਆਂ ਗੱਲਾਂ ਨੂੰ ਸਿੱਖਿਆ। ਅਸੀਂ ਸਿੱਖਿਆ ਕਿ ਮੁਸੀਬਤ ਰੋਕਣ ਦੇ ਲਈ ਜਦੋਂ ਜਾਂਦੀ ਆ, ਉਹ ਇਹ ਨਹੀਂ ਕਹਿੰਦੀ ਕਿ ਦਾਊਦ ਨੂੰ ਮਿਲਣ ਦੇ ਲਈ ਜਾ ਰਹੀ ਤੇ ਮੈਂ ਸ਼ੀਸ਼ੇ ਅੱਗੇ ਜ਼ਿਆਦਾ ਤਿਆਰ ਹੋਵਾਂ। ਅਸੀਂ ਜ਼ਿਆਦਾ ਸ਼ੀਸ਼ੇ ਅੱਗੇ ਨਹੀਂ ਬੈਠਣਾ, ਅਸੀਂ ਪ੍ਰਭੂ ਦੇ ਕਦਮਾਂ ਦੇ ਵਿੱਚ ਜ਼ਿਆਦਾ ਬੈਠਣਾ ਹੈ। ਔਰ ਪ੍ਰਭੂ ਦੇ ਘਰ 'ਚ ਜਾ ਕੇ ਬੇਸ਼ੱਕ ਸਾਡੇ ਕੋਲ ਕੁਛ ਨਹੀਂ ਆ, ਸਾਡੇ ਕੋਲ ਆਂਸੂ ਆ, ਸਾਡੇ ਕੋਲ ਪ੍ਰਾਰਥਨਾ ਹੈ, ਸਾਡੇ ਕੋਲ ਟੁੱਟਿਆ ਮਨ ਆ, ਅਸੀਂ ਆਪਣੇ ਘਰਾਣੇ ਦੇ ਲਈ ਪਰਮੇਸ਼ਰ ਦੇ ਸਾਹਮਣੇ ਪ੍ਰਾਰਥਨਾ ਕਰਨੀ ਆ। ਲਿਖਿਆ ਉਹਨੇ ਨਬਾਲ ਨੂੰ ਨਹੀਂ ਦੱਸਿਆ ਕਿ ਇੰਨਾ ਰਾਸ਼ਨ ਲੈ ਕੇ ਜਾ ਰਹੀ ਆ, ਉਸ ਕੋਲ ਇਹ ਚੀਜ਼ਾਂ ਵੱਧ ਸੀ। ਸੋ ਸਾਡੇ ਕੋਲ ਰਾਸ਼ਨ ਨਹੀਂ ਹੋ ਸਕਦਾ, ਅਸੀਂ ਅਮੀਰ ਨਹੀਂ ਹੋ ਸਕਦੇ, ਲੇਕਿਨ ਅਸੀਂ ਪ੍ਰਾਰਥਨਾ ਕਰ ਸਕਦੇ ਹਾਂ। ਸਾਡੇ ਆਸ-ਪਾਸ ਅੱਛੇ ਲੋਕ ਹੋਣੇ ਚਾਹੀਦੇ ਆ। ਜਿਸ ਤਰ੍ਹਾਂ ਇੱਕ ਸੇਵਕ ਨੇ ਆ ਕੇ ਅਬੀਗੇਲ ਨੂੰ ਖਬਰ ਦਿੱਤੀ, ਅਸੀਂ ਵੀ ਉਹਨਾਂ ਲੋਕਾਂ ਨਾਲ ਮਿਲ ਕੇ ਰਹਿਣਾ ਜੋ ਸਾਨੂੰ ਇਹ ਦੱਸ ਸਕਣ ਕਿ ਸਾਡੇ ਘਰਾਣੇ ਦੇ ਉੱਤੇ ਕੋਈ ਮੁਸੀਬਤ ਪੈਣ ਵਾਲੀ ਆ। ਅਸੀਂ ਇਹੋ ਜਿਹੇ ਲੋਕਾਂ ਨਾਲ ਜਾਣਕਾਰੀ ਰੱਖਣੀ ਆ। ਦਾਊਦ ਦੇ ਬਾਰੇ ਉਹ ਜਾਣਦੀ ਆ, ਅਸੀਂ ਵਚਨ ਦੇ ਬਾਰੇ ਜਾਣਨਾ ਹੈ। ਉਸ ਨੂੰ ਸੁਣਦਿਆਂ ਸਾਰ ਪਤਾ ਲੱਗਾ ਉਹੀ ਦਾਊਦ ਜਿਹੜਾ ਯੱਸੀ ਦਾ ਪੁੱਤਰ ਆ। ਸੋ ਅਸੀਂ ਵੀ ਵਚਨ ਦੇ ਬਾਰੇ ਕੀ ਕਰਨਾ? ਜਾਣਕਾਰੀ ਰੱਖਣੀ। ਉਸਨੇ ਆਪਣੇ ਪਤੀ ਦੇ ਨਾਲ ਉਦੋਂ ਗੱਲ ਨਹੀਂ ਕੀਤੀ ਜਦੋਂ ਨਸ਼ੇ 'ਚ ਸੀ, ਉਸਨੇ ਸਵੇਰ ਦਾ ਇੰਤਜ਼ਾਰ ਕੀਤਾ। ਕਿੰਨੀਆਂ ਭੈਣਾਂ ਜਿਨ੍ਹਾਂ ਦੇ ਪਤੀ ਨਸ਼ਾ ਕਰਦੇ ਆ, ਉਸ ਵੇਲੇ ਉਹਨਾਂ ਨਾਲ ਗੱਲ ਕਰਦੀਆਂ ਜਦੋਂ ਉਸ ਮਾਹੌਲ ਦੇ ਵਿੱਚ ਨਹੀਂ ਹੁੰਦੇ। ਸੋ ਅਸੀਂ ਇਹਨਾਂ ਸਾਰੀਆਂ ਗੱਲਾਂ ਤੇ ਕੀ ਦੇਣਾ ਹੈ? ਧਿਆਨ ਦੇਣਾ ਹੈ। ਪਰਮੇਸ਼ਰ ਨੇ ਸਾਡੀ ਸਮਝ ਤੇ ਬੁੱਧ ਨੂੰ ਖੋਲ੍ਹਣਾ ਹੈ। ਸੋ ਪਰਮੇਸ਼ਰ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਆਸ਼ੀਸ਼ ਦੇ। ਆਈਏ ਪ੍ਰਾਰਥਨਾ ਕਰਾਂਗੇ। ਸਵਰਗੀ ਪਿਤਾ, ਪ੍ਰਾਰਥਨਾ ਕਰਦੇ ਅੱਜ ਦੇ ਵਚਨ ਦੇ ਲਈ ਜੋ ਸਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਦਿੱਤਾ। ਪ੍ਰਭੂ ਜੀ, ਇਸ ਵਚਨ ਨੂੰ ਸਮਝਣ ਦੇ ਲਈ ਸਾਡੀ ਇੱਕ ਇੱਕ ਦੀ ਮਦਦ ਕਰੋ। ਪ੍ਰਾਰਥਨਾ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ।